ਅੱਜ ਪਠਾਨਕੋਟ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਵੱਲੋਂ ਇੱਕ ਫਲੈਗ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਖੁਦ ਪਠਾਨਕੋਟ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਅਤੇ ਐਸਐਸਪੀ ਪਠਾਨਕੋਟ ਸੁਹੇਲ ਮੀਰ ਨੇ ਕੀਤੀ। ਦੱਸ ਦਈਏ ਕਿ ਇਹ ਫਲੈਗ ਮਾਰਚ ਲੋਕ ਸਭਾ ਚੋਣਾਂ ਨੂੰ ਲੈ ਕੇ ਕੱਢਿਆ ਗਿਆ ਅਤੇ ਇਸ ਫਲੈਗ ਮਾਰਚ ਰਾਹੀਂ ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਨੂੰ ਇਹ ਵੀ ਸੁਨੇਹਾ ਦਿੱਤਾ ਗਿਆ ਕਿ ਪੁਲਿਸ ਉਹਨਾਂ ਦੇ ਨਾਲ ਹੈ। ਇਸ ਮੌਕੇ ਐਸਐਸਪੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹ ਵੀ ਦੱਸਿਆ ਕਿ ਸਾਡੇ ਜ਼ਿਲ੍ਹੇ ਦੇ ਨਾਲ ਲੱਗਦੇ ਇੰਟਰਸਟੇਟ ਨਾਕਿਆਂ ਉੱਤੇ ਵੀ ਸਾਡੀ ਪੁਲਿਸ ਫੋਰਸ ਪੂਰੀ ਤਰ੍ਹਾਂ ਮੁਸਤੈਦ ਹੈ। ਉਹਨਾਂ ਕਿਹਾ ਕਿ ਜਿਹੜੇ ਲੋਕ ਸਭਾ ਚੁਣਾਵ ਹੋਣ ਜਾ ਰਹੇ ਹਨ, ਉਹਨਾਂ ਨੂੰ ਪੂਰਾ ਸ਼ਾਂਤਮਈ ਢੰਗ ਨਾਲ ਕਰਵਾਇਆ ਜਾਵੇਗਾ।
जी सर, आज फ्लैग मार्च निकाला जा रहा है, क्या कहना सर?
ਇਹ ਬੇਸਿਕਲੀ ਇਨ ਦਾ ਪਰਸੂਐਂਸ ਆਫ ਜਿਹੜਾ Model Code of Conduct in place ਹੈ, ਜਿਹੜੇ ਹੋਣ ਵਾਲੇ ਇਲੈਕਸ਼ਨ ਹੈ ਉਹਨਾਂ ਨੂੰ ਫ੍ਰੀ ਐਂਡ ਫੇਅਰ ਤਰੀਕੇ ਨਾਲ ਕਰਾਉਣ ਦੇ ਸੰਬੰਧ ਦੇ ਵਿੱਚ ਇਹ ਅੱਜ ਇੱਥੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੀ ਆਏ ਹੋਏ ਨੇ। ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਹਦੇ ਵਿੱਚ ਕਰੀਬਨ ਇੱਕ ਸੌ ਦਸ ਜਿਹੜੇ ਸਾਡੇ ਮੁਲਾਜ਼ਮ ਹੈ, ਉਹਨਾਂ ਦੀ ਸ਼ਮੂਲੀਅਤ ਹੈ ਐਂਡ this also includes ਜਿਹੜੇ ਸਾਡੇ ਕੋਲ ਸੀਏਪੀਐਫ ਦਾ ਇੱਕ ਕੰਪੋਨੈਂਟ ਆਇਆ ਹੈ, ਉਹ ਵੀ ਇਹਦੇ ਵਿੱਚ ਨਾਲ ਹੈ। ਇਹਦੇ ਵਿੱਚ ਇੱਕ ਲੇਡੀ ਕੰਪੋਨੈਂਟ ਵੀ ਹੈ। ਤਾਂ ਆਪਣਾ ਆਈਡੀਆ ਇਹਦੇ ਵਿੱਚ ਇਹ ਹੈ ਕਿ ਇੱਥੇ ਜਿਹੜੇ ਸ਼ਹਿਰ ਦੇ ਵਿੱਚ ਜਿਹੜੀ ਅ, ਇਹ ਇੰਟਰਨਲ ਏਰੀਆ ਹੈ, ਉਹਦੇ ਵਿੱਚ ਆਪਾਂ ਇਹ ਕੱਢੀਏ ਐਂਡ ਇਹਦੇ ਨਾਲ ਜਿਹੜਾ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੈ ਪੁਲਿਸ ਵੱਲੋਂ ਐਂਡ ਇਹ ਸੁਨੇਹਾ ਦੇ ਦਈਏ ਕਿ ਅਸੀਂ ਜਿਹੜਾ ਪੁਲਿਸ ਹੈ ਲੋਕਾਂ ਦੇ ਨਾਲ ਹੈ ਐਂਡ ਲੋਕ ਵੀ they can come, they can trust us and ਇਹ ਜਿਹੜਾ ਇਲੈਕਸ਼ਨ ਆਪਾਂ ਫ੍ਰੀ ਐਂਡ ਫੇਅਰ ਤਰੀਕੇ ਨਾਲ ਕਰਾਈਏ।
ਸਰ, ਇੰਟਰਸਟੇਟ ਨਾਕਿਆਂ ਦਾ ਕੀ ਪੋਜੀਸ਼ਨ ਹੈ? ਕਿੰਨੀ ਕੁ ਫੋਰਸ ਵਧਾਈ ਗਈ?
ਇੰਟਰਸਟੇਟ ਨਾਕੇ ਆਰ ਇਨ ਪਲੇਸ। ਇਹਦੇ ਵਿੱਚ ਇਲੈਕਸ਼ਨ ਦੇ ਲਾਗੇ ਛਾਗੇ ਕਰੀਬਨ ਤੇਈ ਚੌਵੀ ਸਾਡੇ ਇੰਟਰਸਟੇਟ ਨਾਕੇ ਲੱਗ ਜਾਂਦੇ। ਕਰੀਬਨ ਦਸ ਐਜ਼ ਆਫ ਨਾਓ ਚੱਲਦੇ ਪਏ। We share them with the states of Himachal Pradesh and J and K. ਤਾਂ ਕਰੀਬਨ ਦਸ ਜਿਹੜੇ ਹੈਗੇ ਨੇ ਹੁਣ ਆਪਰੇਸ਼ਨਲ ਹੈਗੇ ਨੇ।
ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਕਿਸ ਤਰ੍ਹਾਂ?
ਅ, ਦੇਖੋ, ਜਿਹੜਾ ਫਲੈਗ ਮਾਰਚ ਹੈ, ਅ, ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਮਾਡਲ ਕੋਡ ਆਫ ਕੰਡਕਟ ਲੱਗ ਚੁੱਕਿਆ ਹੈ ਤੇ ਹੁਣ ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਹੈ ਉਹ ਨੈਕਸਟ ਮੰਥ ਤੋਂ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਏਗਾ ਤੇ ਕੋਡ ਆਫ ਕੰਡਕਟ ਇਸ ਟਾਈਮ ਫੋਰਸ ਦੇ ਵਿੱਚ ਹੈ। ਤੇ ਇਹਦੇ ਵਿੱਚ ਫਲੈਗ ਦਾ ਇਸ ਦਾ ਮਲਟੀਪਲ ਪਰਪਸਸ ਹੈਗੇ ਆ। ਇੱਕ ਤਾਂ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਕੌਨਫੀਡੈਂਸ ਬਿਲਡਿੰਗ ਮੈਜਰ ਹੈ, ਕਿਉਂਕਿ ਸਾਡੇ ਕੋਲ not just Punjab police, ਸਾਡੇ ਕੋਲ ਸੀਏਪੀਐਫ ਦੀ ਵੀ ਕੰਪਨੀ ਹੈਗੀ ਹੈ ਤੇ ਇਹਦਾ ਪਬਲਿਕ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੈ ਪਬਲਿਕ ਦੇ ਲਈ ਕਿ ਤੁਸੀਂ ਆਪਣਾ ਬਿਨਾਂ ਕਿਸੇ ਤੋਂ ਡਰੇ, ਬਿਨਾਂ ਘਬਰਾਏ ਤੁਸੀਂ ਆਪਣਾ ਇਲੈਕਸ਼ਨ ਕਰ ਸਕਦੇ ਹੋ। ਤੇ ਇਹ ਨਾਲ ਦੀ ਨਾਲ ਇੱਕ ਮੈਸੇਜ ਹੈਗਾ ਹੈ ਕਿ ਉਹ ਐਲੀਮੈਂਟਸ ਦੇ ਲਈ, ਉਹ ਸ਼ਰਾਰਤੀ ਤੱਤਵ ਜਿਹੜੇ ਹੈਗੇ ਹੈ, ਜਿਹੜੇ ਕਿ ਇਲੈਕਸ਼ਨ ਦੇ ਵਿੱਚ ਉਹ ਕੋਈ ਹਰਾਸਮੈਂਟ ਲੋਕਾਂ ਦੀ ਕਰਦੇ ਹੈ, ਕਿਸੇ ਤਰੀਕੇ ਦਾ ਕੋਈ ਦਬਾਅ ਬਣਾਉਣ ਦੀ ਕੋਸ਼ਿਸ਼ ਕਰਨ, ਉਹਨਾਂ ਲਈ ਵੀ ਇੱਕ ਮੈਸੇਜ ਹੈ ਕਿ that we are ready for them and ਇਸ ਤਰ੍ਹਾਂ ਦੀ ਕੋਈ ਵੀ ਸਮੱਸਿਆ ਇਸ ਇਲੈਕਸ਼ਨ ਦੇ ਵਿੱਚ ਆਉਣ ਨਹੀਂ ਦਿੱਤੀ ਜਾਏਗੀ। Free and fair election conduct ਕੀਤਾ ਜਾਏਗਾ ਤੇ ਕਿਸੇ ਵੀ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਅ, ਕੋਈ ਵੀ ਇਸ਼ੂ ਨਹੀਂ ਕ੍ਰੀਏਟ ਹੋਣ ਦਿੱਤਾ ਜਾਏਗਾ। ਜੋ ਵੀ ਬੰਦਾ ਇਸ ਦੀ ਕੋਸ਼ਿਸ਼ ਕਰੇਗਾ, ਉਸ ਤੇ ਕਾਰਵਾਈ ਕੀਤੀ ਜਾਏਗੀ, ਉਸ ਤੇ ਪਰਚੇ ਦਰਜ ਕੀਤੇ ਜਾਣਗੇ, ਉਹਨੂੰ ਹਿਰਾਸਤ 'ਚ ਲਿਆ ਜਾਏਗਾ। ਇਸ ਕਾਰ ਇਸ ਲਈ ਮੇਰਾ ਇਹ ਮੈਸੇਜ ਹੈ ਸਾਰਿਆਂ ਨੂੰ ਕਿ ਜੋ ਵੀ ਹੈਗੇ ਇਸ ਚੀਜ਼ ਦੇ ਵਿੱਚ ਉਹ ਆਪਣਾ ਇਹੋ ਜਿਹੇ ਕਿਸੇ ਵੀ ਚੀਜ਼ਾਂ ਤੋਂ ਬਚਣ ਤੇ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਅ, ਕਿਸੇ ਤੋਂ ਬਿਨਾਂ ਡਰੇ, ਕਿਸੇ ਦੇ ਵੀ ਲੋਭ ਚ ਆਏ ਬਿਨਾਂ ਆਪਣਾ ਜਿਹੜਾ ਵੋਟ ਹੈ, ਵੋਟ ਦਾ ਹੱਕ ਹੈ ਜਿਹੜਾ, ਉਸ ਦਾ ਇਸਤੇਮਾਲ ਵੱਧ ਚੜ੍ਹ ਕੇ ਕਰਨ।
ਸਰ, ਨਵੇਂ ਵੋਟਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਕਈ ਲੋਕ ਜਿਹੜੇ ਵੋਟ ਨਹੀਂ ਪਾਉਂਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਦੇਖੋ, ਅਸੀਂ ਹਰ ਤਰ੍ਹਾਂ ਦੀ ਜਿਹੜੀ ਕੈਟਾਗਰੀਜ਼ ਆਫ ਵੋਟਰਸ ਹੈਗੀਆਂ, ਜਿਵੇਂ ਕਿ ਨਵੇਂ ਵੋਟਰ ਬਣੇ ਆ ਜਿਹੜੇ ਇਸ ਵਾਰੀ ਪਹਿਲੀ ਵਾਰ ਵੋਟ ਪਾਉਣਗੇ ਅਠਾਰਾਂ ਤੋਂ ਉੱਨੀ ਸਾਲ ਦੇ, ਜਿਹੜੇ ਬਜ਼ੁਰਗ ਹੈਗੇ, ਜਿਹੜੇ ਪੀਡਬਲਯੂਡੀਜ਼ ਹੈਗੇ ਆ, ਅਸੀਂ ਹਰ ਇੱਕ ਵਰਗ ਤੱਕ ਰੀਚ ਆਊਟ ਕਰਾਂਗੇ। ਜਿਵੇਂ ਕਿ ਫੋਰ ਐਗਜ਼ਾਮਪਲ ਬੱਚੇ ਹੈਗੇ ਆ ਅਠਾਰਾਂ ਤੋਂ ਉੱਨੀ ਦੇ, ਮੇਜਰਲੀ ਕਾਲਜਸ ਦੇ ਵਿੱਚ ਪੜ੍ਹਦੇ ਹੁੰਦੇ ਆ, ਅਸੀਂ ਕਾਲਜਸ ਦੇ ਵਿੱਚ ਰੀਚ ਆਊਟ ਕਰ ਰਹੇ ਹਾਂ। ਉਸ ਤੋਂ ਇਲਾਵਾ ਜਿਹੜੇ ਵੀ ਓਲਡ ਏਜ ਪਰਸਨਸ ਹੈਗੇ ਹੈ, ਜਿਹੜੇ ਕਿ ਪਚਾਸੀ ਅਬਵ ਹੈਗੇ ਆ ਤੇ ਜਿਹੜੇ ਪੀਡਬਲਯੂਡੀਜ਼ ਆ, ਉਹਨਾਂ ਨੂੰ ਤਾਂ ਅਸੀਂ ਹੋਮ ਤੋਂ VOTING ਦੀ ਫੈਸਿਲਿਟੀ ਪ੍ਰੋਵਾਈਡ ਕਰ ਰਹੇ ਹਾਂ। ਉਹਨਾਂ ਨੂੰ ਟੀਮ ਆ ਕੇ ਉਹਨਾਂ ਦਾ ਉੱਥੇ ਹੀ you know vote the vote ਉੱਥੇ ਪਵਾਏਗੀ ਤੇ ਹਰ ਤਰ੍ਹਾਂ ਦਾ ਜਿਹੜਾ ਵੀ ਤਬਕਾ ਹੈਗਾ, ਉਸਨੇ ਉਸ ਨੂੰ ਰੀਚ ਆਊਟ ਕਰਾਂਗੇ। ਤੇ ਜਿਹੜੇ ਵੀ ਪੋਲਿੰਗ ਬੂਥ ਸੀਗੇ ਜਿਨ੍ਹਾਂ ਦੇ ਵਿੱਚ VOTING percentage ਘੱਟ ਰਹੀ ਹੈ ਪਿਛਲੇ ਕੁਝ ਇਲੈਕਸ਼ਨਾਂ ਤੋਂ, ਅਸੀਂ ਉਹਨਾਂ ਤੇ ਸਪੈਸ਼ਲ ਫੋਕਸ ਕਰ ਰਹੇ ਹਾਂ। ਉਹਨਾਂ ਦਾ ਅਸੀਂ ਇੱਕ ਐਕਸ਼ਨ ਪਲਾਨ ਬਣਾਇਆ ਹੈ। ਉਹਨਾਂ ਨੂੰ ਇੱਕ ਇੱਕ ਵੋਟਰ ਤੱਕ ਅਸੀਂ ਰੀਚ ਆਊਟ ਕਰਕੇ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਤੁਸੀਂ ਪਲੀਜ਼ ਆ ਕੇ ਆਪਣਾ ਜਿਹੜਾ ਹੱਕ ਹੈ ਤੁਹਾਡਾ, ਕਿਉਂਕਿ ਸਰਕਾਰ ਬਣਾਉਣਾ ਸਾਡੇ ਸਾਰਿਆਂ ਦਾ ਹੱਕ ਹੈ, ਤੇ ਇਹ ਹੱਕ ਤੁਸੀਂ ਆਪਣਾ ਪਲੀਜ਼ ਐਕਸਰਸਾਈਜ਼ ਕਰੋ।